ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੇ ਵਾਹਿਗੁਰੂ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ, ਖੁਸ਼ ਹੋਵੋ। ਟਾਈਮ ਹੈਗਾ ਸਵੇਰ ਸਵੇਰ ਦਾ, ਸਾਰੇ ਕੰਮ ਧੰਦੇ ਕਰ ਲਏ ਤੇ ਬਾਬਾ ਬੋਹੀ ਜਾਣ ਨੂੰ ਤਿਆਰ ਹੋਏ ਸੀ, ਭੋਗ ਤੇ ਜਾਣਾ ਸੀ। ਆਹ ਦੁਪੱਟਾ ਨਾ ਮੇਰਾ ਇੰਨਾ Fluffy ਆ, ਇੰਨਾ Fluffy ਆ, ਤੇ ਲਿਆ ਸੋਹਣਾ ਬਹੁਤ ਲੱਗਦਾ ਸੀ ਲਿਆ ਹੋਇਆ, ਤੇ ਪੈਨ ਹੀ ਨਹੀਂ ਠੀਕ ਲੱਗੇ ਨਾ। ਤਾਂ ਰਵਨੀਤ ਨੂੰ ਵਿਚਾਰੀ ਨੂੰ ਹਜੇ ਇੰਨੀ ਜਾਂਚ ਆ ਹਨਾ, ਨਿਆਣੀ ਆ ਪੈਨ ਵਗੈਰਾ ਲਾਉਣ ਦੀ, ਤੇ ਉਹ ਇੰਨੇ ਔਟ ਲੱਗਦੇ ਨੇ। ਤੇ ਉਧਰੋਂ ਸੰਦੀਪ ਕਹਿੰਦੇ ਨੇ ਲੇਟ ਹੋਈ ਜਾਂਦੇ ਹੋ ਤੁਸੀਂ, ਲੇਟ ਹੋਈ ਜਾਂਦੇ ਹੋ। ਤੇ ਉਹ ਦੁਪੱਟਾ ਉੱਦਾਂ ਸੋਹਣਾ ਲੱਗਦਾ ਸੀ ਸੂਟ ਨਾਲ, ਹੁਣ ਪੈਨ ਹੀ ਨਹੀਂ ਠੀਕ ਆਉਂਦੇ ਹੈਗੇ। ਤੇ ਭੋਗ ਪੈ ਗਏ, ਬਾਬਾ ਜੀ ਕੀਰਤਨ ਕਰਨ ਲੱਗੇ ਹੋਏ ਨੇ। ਹੁਣ ਮੇਰਾ ਤਾਂ ਮਨ ਅੱਕ ਗਿਆ, ਮੈਂ ਕਿਹਾ ਚੱਲ ਫੁਲਕਾਰੀ ਹੀ ਲੈ ਜੂੰਗੀ। ਰਵਨੀਤ ਨੂੰ ਕਿਹਾ, ਮੈਂ ਕਿਹਾ ਛੱਡ ਪਰੇ ਰਵਨੀਤ, ਲੈ ਗਏ। ਹਾਂ, ਮੈਂ ਕਿਹਾ ਛੱਡ ਪਰੇ ਰਵਨੀਤ, ਮੈਂ ਕਿਹਾ ਫੁਲਕਾਰੀ ਲੈ ਜੂੰ। ਦੇਖਿਓ ਇਹਦੇ ਨਾਲ ਇੰਨੀ ਗ੍ਰੇਸ ਪੈਂਦੀ ਆ ਸੂਟ ਦੀ। ਜਦ ਲਿਆ ਸੀਗਾ, ਸੈੱਟ ਕਰਿਆ ਸੀਗਾ, ਸੋਹਣਾ ਬਹੁਤ ਲੱਗਦਾ ਸੀਗਾ, ਤੇ ਪਰ Fluffy ਬਹੁਤ ਜ਼ਿਆਦੇ ਆ। ਜੇ ਪੈਨ ਪੁੰਨ ਲਾ ਕੇ ਸਹੀ ਲਿਆ ਜਾਵੇ ਫਿਰ ਤਾਂ ਸੋਹਣਾ ਲੱਗੇ ਹਨਾ। ਸਾਰੀ ਸੂਟ ਦੀ ਗ੍ਰੇਸ ਇਹ ਤੇ ਆ। ਆਹ ਦੇਖੋ ਜਿਵੇਂ ਆਹ ਵਾਲਾ ਵਰਕ ਵਗੈਰਾ ਬਹੁਤ ਸੋਹਣਾ ਹੋਇਆ ਸੀ। ਮੈਂ ਤਾਂ ਆਹ ਦੇਖ ਕੇ ਉਦੋਂ ਸੂਟ ਜਦ ਖਰੀਦਿਆ, ਦੁਪੱਟੇ ਕੰਨੀ ਧਿਆਨ ਹੀ ਨਹੀਂ ਗਿਆ ਹੈਗਾ। ਮੈਂ ਤਾਂ ਸਾਰਿਆਂ ਨੂੰ ਇਹੀ ਗੱਲ ਕਹਿਣੀ ਆ ਤੇ ਵੀ ਜਦੋਂ ਵੀ ਸੂਟ ਲੈਂਦੇ ਹੋ ਨਾ, ਦੁਪੱਟਾ ਜ਼ਰੂਰ ਚੈੱਕ ਕਰ ਲਿਆ ਕਰੋ। ਵੈਸੇ ਤਾਂ ਜਿਹਨੂੰ ਜਿਹੜਾ ਸੈੱਟ ਕਰਕੇ ਲੈ ਲੇ ਤੇ ਪੈਨ ਵਗੈਰਾ ਲਾਉਣ ਵਾਲਾ ਹੁੰਦਾ ਘਰੇ ਕੋਈ ਹਨਾ, ਜਾਂ ਖੁਦ ਨੂੰ ਇੰਨੀ ਜਾਂਚ ਹੁੰਦੀ ਆ ਵੀ ਪੈਨ ਪੁੰਨ ਸਹੀ ਲਾ ਲਈਏ, ਫਿਰ ਤਾਂ ਬਹੁਤ ਗ੍ਰੇਸ ਪੈਂਦੀ ਆ। ਤੇ ਉੱਦਾਂ ਦੁਪੱਟੇ ਦੀ ਦਿੱਕਤ ਹੋ ਜਾਂਦੀ ਜਦੋਂ ਕਾਹਲ ਹੁੰਦੀ ਆ, ਜਦੋਂ ਕੋਈ ਮੈਰਿਜ ਵਗੈਰਾ ਤੇ ਜਾਂਦੇ ਆ ਹਨਾ, ਚਲ ਫਿਰ ਤਾਂ ਆਪਾਂ ਸੈੱਟ ਕਰ ਲੈਂਦੇ ਆ। ਹੁਣ ਅੱਜ ਤਾਂ ਮੇਰੇ ਨਾਲ ਇਹੋ ਜਿਹੀ ਬਣੀ, ਹੁਣ ਮੈਂ ਦੇਖਦੀ ਆ। ਜੀ ਤਾਂ ਮੇਰਾ ਕਰਦਾ ਨਹੀਂ ਹੈਗਾ ਦੁਪੱਟਾ ਲਾਉਣ ਨੂੰ, ਕਿਉਂਕਿ ਜਦੋਂ ਸਿਰ ਤੇ ਲੈ ਕੇ ਸਾਰੇ ਸੂਟ ਦੀ ਜਿਹੜੀ ਗੈਟ ਅਪ ਆ ਇਹਦੇ ਨਾਲ ਹੀ ਬਣਨੀ ਆ, ਪਰ ਮੈਨੂੰ ਲੱਗਦਾ ਨਹੀਂ ਵੀ ਹੁਣ ਇਹ ਸੈੱਟ ਆ ਜਾਊਗਾ। ਤੇ ਚਲੋ ਜੀ, ਮੈਂ ਕਰ ਲਾਂ ਦੁਪੱਟੇ ਦੀ ਸੈਟਿੰਗ, ਫਿਰ ਮਿਲਦੀ ਆ। ਰਵਨੀਤ ਹੁਣ ਆਪਦੇ ਸਟਾਈਲ ਨਾਲ ਟਰਾਈ ਕਰਕੇ ਦੇਖਦੀ ਆ।
ਨਹੀਂ, ਠੀਕ ਹੈ।
ਹੈ ਜੇ ਆ ਜੂ, ਹੋ ਜੂ ਠੀਕ।
ਹੋ ਜੂ। ਇਹਦੇ ਨਾਲ ਠੀਕ ਹੋਊ ਵੀ ਹੁਣ ਇਹ ਚੀਜ਼ ਨਾਲ।
ਸਾਰੇ ਟੱਬਰ ਦਾ, ਸਾਡੇ ਸਾਰੇ ਟੱਬਰ ਦਾ ਜ਼ੋਰ ਲੱਗਿਆ ਪਿਆ ਤੇ ਆਹ ਛੋਟਾ ਜਿਹਾ ਦੇਖ ਲਓ, ਛੋਟਾ ਜਿਹਾ ਕਹਿੰਦਾ ਮੈਨੂੰ।
ਨਹੀਂ ਨਹੀਂ, ਉਹ ਕਰ ਦੂ ਹੁਣ ਤਾਂ ਮਰਜ਼ੀ ਨਾਲ ਕਰ ਦੇਣ ਦਿਓ।
ਦੇਖੋ ਸਾਡੇ ਸਾਰੇ ਟੱਬਰ ਦਾ ਜ਼ੋਰ ਲੱਗਿਆ ਪਿਆ ਮੇਰੇ ਦੁਪੱਟੇ ਕਰਕੇ।
ਇਹ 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 ਇਹ
ਤੇ ਚਲੋ ਦੇਖਦੇ ਆ ਜੀ ਹੁਣ ਰਵਨੀਤ ਦਾ ਕਰਦੀ ਆ ਸੈੱਟ, ਜੇ ਤਾਂ ਆਹੀ ਵਾਰ ਤੇ ਸੈੱਟ ਆ ਗਿਆ ਆ ਗਿਆ, ਨਹੀਂ ਤਾਂ ਫਿਰ ਮੈਂ ਫੁਲਕਾਰੀ ਲੈ ਕੇ ਜਾਊਂ।
ਹੋ ਗਿਆ, ਹੋ ਗਿਆ। ਪਹਿਲਾਂ ਤਾਂ ਇਹਨੂੰ ਫੁੱਲ ਜਾ ਫੁੱਲ।
ਕਰ ਲਈਏ ਦੁਪੱਟਾ ਠੀਕ, ਫੇਰ ਮਿਲਦੇ ਆ। ਲਓ ਜੀ, ਕਰ ਹੀ ਦਿੱਤਾ ਰਵਨੀਤ ਨੇ ਸੈੱਟ, ਕਰਤਾ ਵਿਚਾਰੀ ਨੇ ਪੈਨ ਪੁੰਨ ਲਾ ਕੇ ਹਨਾ। ਧੀਆਂ ਤਾਂ ਹੀ ਉਹ ਹੁੰਦੀਆਂ ਨੇ। ਕਹਿੰਦੀ ਮੰਮਾ ਫਿਰ ਤੁਹਾਡੇ ਸੂਟ ਦੀ ਵੀ ਗ੍ਰੇਸ ਜੀ ਤਾਂ ਦੁਪੱਟੇ ਨਾਲ ਹੀ ਬਣਦੀ ਆ, ਇੱਕ ਕਾਹਲ ਕਰਕੇ ਹੋ ਜਾਂਦਾ, ਜੇ ਟਾਈਮ ਹੋਵੇ ਫਿਰ ਤਾਂ ਹੈਗਾ। ਤੇ ਲਾਤੇ ਪੈਨ, ਜੇ ਪੈਨ ਕਰ ਲਾ ਕੇ ਸੈੱਟ ਕਰਤਾ। ਤੇ ਹੁਣ ਜਾਏ ਜੀ ਬਾਬਾ ਜੀ ਦੇ।
ਤੇ ਦੇਖੋ, ਮੈਨੂੰ ਵੀ ਆਇਆ ਸੀਗਾ, ਮੈਂ ਕਿਹਾ ਚਲੋ ਹਨਾ ਵੀ ਉਹ ਹੁੰਦਾ ਜੇ ਸੈੱਟ ਜਿਹਾ ਹੋ ਜਾਵੇ, ਚੱਲ ਇਸ ਤਰ੍ਹਾਂ ਜੇ ਹੋ ਗਿਆ ਵਧੀਆ, ਟਾਈਮ ਲੰਘ ਜੂ। ਫਿਰ ਮੱਥਾ ਟੇਕਦੇ ਕਈ ਵਾਰ ਪ੍ਰੋਬਲਮ ਆ ਜਾਂਦੀ ਹੈ ਨਾ, ਡਿੱਗ ਪ੍ਰੋਬਲਮ ਦਾ ਕੀ ਆਉਣੀ ਹੈ ਹਨਾ, ਵੀ ਖਿੰਡ ਜਾਂਦਾ ਦੁਪੱਟਾ, ਸਾਰਾ ਹੀ ਖਿੱਲਰ ਜਾਂਦਾ। ਤੇ ਚਲੋ ਠੀਕ ਆ ਜੀ, ਚੱਲੀਏ ਹੁਣ ਆਪਾਂ।
ਲਓ ਜੀ, ਤਿਆਰ ਹੋ ਕੇ ਆਪਾਂ ਪਹੁੰਚ ਗਏ ਸੀਗੇ ਤੇ ਤੁਸੀਂ ਵੀ ਸਾਡੇ ਨਾਲ ਨਾਲ ਮੱਥਾ ਟੇਕਿਓ ਹਨਾ। ਤੇ ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਵੀ ਜਿਹੜੀ ਇਹ ਕਲਿੱਪਾਂ ਨੇ ਇਹ ਸਵੇਰ ਦੀਆਂ ਨੇ, ਜਿਵੇਂ ਅਸੀਂ ਲੇਟ ਗਏ ਸੀਗੇ, ਸੰਦੀਪ ਪਹਿਲਾਂ ਗਏ ਸੀ ਜਦ ਇਹ ਬਣਾ ਲਿਆਏ ਸੀਗੇ, ਤੇ ਜਦ ਅਸੀਂ ਗਏ ਸੀ ਜਦ ਤਾਂ ਇੰਨੀ ਜ਼ਿਆਦਾ ਸੰਗਤ ਸੀ, ਇੰਨੀ ਜ਼ਿਆਦਾ ਸੰਗਤ ਸੀ ਵੀ ਤਿਲ ਸਿੱਟਣ ਨੂੰ ਥਾਂ ਨਹੀਂ ਸੀਗਾ। ਇੰਨਾ ਸਾਰਾ ਥਾਂ ਤਾਂ ਬਿਲਕੁਲ ਭਰਿਆ ਪਿਆ ਸੀ, ਇੱਥੋਂ ਦੀ ਲੰਘਿਆ ਵੀ ਨਹੀਂ ਸੀਗਾ ਜਾਂਦਾ। ਤੇ ਬਹੁਤ ਸਰਦਾ ਵਾਲੀ ਜਗ੍ਹਾ ਜੀ, ਸੁੱਖ ਵਰਾਂ ਆਉਂਦੀਆਂ ਨੇ ਹਨਾ, ਦੂਰੋਂ ਦੂਰੋਂ ਬਾਹਰੋਂ ਮਤਲਬ ਸੰਗਤ ਬਹੁਤ ਪਹੁੰਚੀ ਹੋਈ ਸੀਗੀ, ਜਿਨ੍ਹਾਂ ਦੇ ਮਤਲਬ ਵੀ ਜਿਵੇਂ ਆਪਾਂ ਕਹਿੰਦੇ ਹਾਂ ਮੁੰਡਾ ਹੁੰਦਾ ਜਾਂ ਉੱਦਾਂ ਸਾਰੇ ਕੰਮ ਰਾਸ ਹੁੰਦੇ ਨੇ ਨਾ, ਬੱਚੇ ਬਾਹਰ ਜਾਂਦੇ ਨੇ, ਜੋ ਵੀ ਹੈਗੀ ਸੀ ਸੁੱਖਾ, ਮਤਲਬ ਬਾਬਾ ਜੀ ਦੀ ਜਗ੍ਹਾ ਸੀ ਜਿਹੜੀ, ਉੱਥੇ ਤਾਂ ਬਹੁਤ ਜ਼ਿਆਦਾ ਭੀੜ, ਲਾਈਨਾਂ ਲੱਗੀਆਂ ਹੋਈਆਂ ਸੀਗੀਆਂ। ਉੱਧਰ ਦਰਬਾਰ ਸਾਹਿਬ 'ਚ ਵੀ ਮੱਥਾ ਟੇਕਣ ਨੂੰ ਬਹੁਤ ਜ਼ਿਆਦਾ ਭੀੜ ਸੀਗੀ, ਬਹੁਤ ਜ਼ਿਆਦਾ। ਤੇ ਅਸੀਂ ਲੇਟ ਗਏ ਸੀ, ਸੰਦੀਪ ਸਵੇਰੇ ਵੀਡੀਓ ਬਣਾ ਲਿਆਏ ਸੀ, ਕਿਉਂਕਿ ਫਿਰ ਜਦ ਅਸੀਂ ਗਏ ਸੀ ਜਦ ਤਾਂ ਜਸਨੀਤ ਨਾਲ ਤੇ ਇੰਨੀ ਭੀੜ 'ਚ ਲੰਘਣਾ ਬਹੁਤ ਜ਼ਿਆਦਾ ਮੁਸ਼ਕਲ ਸੀਗਾ। ਤੇ ਬਾਕੀ ਫਿਰ ਮੈਨੂੰ ਵੀਡੀਓ ਸ਼ੂਟ ਕਰਨੀ ਪਿੰਡ ਦੇ ਵਿੱਚ ਬਹੁਤ ਔਖੀ ਲੱਗਦੀ ਹੈ ਹਨਾ, ਲੱਗਦਾ ਨਾ ਆਪਣੇ ਸਹੁਰੇ ਜਦ ਆਪਾਂ।
ਜਾਇਆ ਹੀ ਮੇਲੇ ਤੇ ਸਮਾਨ ਸਮੂਨ ਖਰੀਦ ਲਿਆ ਪੂਰਾ ਸੀ ਤਾਂ ਆ ਲਿਆਂਦਾ ਲਿਆਂਦਾ ਤੇ ਦਿਖਾ ਕੀ ਕੀ ਸਮਾਨ ਹੈ। ਰਵਨੀਤ ਤੇ ਜਸਨੀਤ ਦਾ ਸਮਾਨ ਪੂਰਾ ਹੋਇਆ ਆ। ਨਿੱਕੀਆਂ ਨਿੱਕੀਆਂ ਖੇਡਾਂ ਲਿਆਂਦੀਆਂ, ਜੱਗ ਲਿਆਂਦਾ।
ਫਿਰ ਬੱਚਿਆਂ ਨੂੰ ਤਾਂ ਖੇਡਾਂ
ਹਾਂ ਹਾਂ ਹਾਂ, ਜੱਗ ਲਿਆਂਦਾ।
ਹਾਂਜੀ।
ਥੱਕ ਗਏ ਹੁਣ ਤਾਂ,
ਜਾ ਜਾ ਭੱਜ।
ਠੀਕ ਹੈ, ਵਧੀਆ।
ਜਾ ਜਾ।
ਗਰਮੀ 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 ਹੋ ਗਈ। ਤੇ ਉਹੀ ਤਾਂ ਹੈਗਾ। ਲਓ ਜੀ, ਜਸਨੀਤ ਨੇ ਤਾਂ ਆਹ ਖਣਿਆ ਲਿਆ ਸਾਰਾ ਸਮਾਨ।
ਚਾਹ ਪਿਲਾਉਂਦੀ ਸੀ।
ਚਾਹ, ਹਾਂ।
ਕੱਪ ਜੇ ਚ ਕਹਿੰਦੇ ਚਾਹ ਪੀ ਲਓ।
ਜਸਨੀਤ, ਮੈਨੂੰ ਤਾਂ ਚਾਹ ਪਿਲਾਈ ਨਹੀਂ।
ਪਾਣੀ ਦੇ ਕੇ ਗਈ।
ਕੋਈ ਬਾਲੀ ਗਰਮੀ ਸੀ ਨਾ ਉੱਥੇ ਤਾਂ। ਤੁਹਾਡਾ ਤਾਂ ਸੂਟ ਵਧੀਆ ਸੀ, ਮੈਂ ਤਾਂ ਆਹ ਪਾ ਗਈ, ਮੇਰੇ ਤਾਂ ਇੰਨਾ ਲੜੇ ਹੋਰ ਐ ਲੱਗੇ।
ਲੜਦਾ ਸੀ। ਮੈਂ ਤਾਂ ਹਲਕੇ ਜਿਹੇ ਪਾ ਕੇ ਨਾ ਨਾ, ਮੇਰਾ ਜੀ ਨੀ ਕਰਦਾ ਪੀਣ ਨੂੰ।
ਲਿਆ ਦੋ। ਨਹੀਂ ਲੈ ਕੇ ਆਓ।
ਨਹੀਂ, ਨਹੀਂ, ਨਾ।
ਨਹੀਂ ਕੋਈ ਨਹੀਂ।
ਨਾ ਨਾ, ਮੈਨੂੰ ਨਾ, ਚਾਹ ਨੂੰ ਜਮੀ ਨਹੀਂ ਸੀ, ਮੈਂ ਤਾਂ ਤਾਂ ਜੇ ਨੂੰ ਕੋਈ ਚੜੀ ਜਾਂਦਾ।
ਫਿਰ ਚਾਹ ਬਣਾਉਂਗੀ। ਫਿਰ ਬਸ ਮੈਂ ਕੋਲਡ ਡਰਿੰਕ ਮੰਗਾਉਣੀ ਆ, ਕੋਲਡ ਡਰਿੰਕ ਨਾਲ ਠੀਕ ਹੋ ਜਾਊਗਾ।
ਮੈਨੂੰ ਜਿਹੜੀ ਦਾਲ ਸਬਜ਼ੀ ਪਿਆ ਹਾਂ ਮੈਨੂੰ ਤਾਂ
ਆਹ ਦੇਖ ਲਓ, ਸਾਡੀ ਭੂਆ ਦੇ ਗੁਸਤਾਖਾਂ ਨੂੰ ਚੜ੍ਹਦਾ ਨਾ, ਕਹਿੰਦੀ ਮੈਂ ਕੋਲਡ ਡਰਿੰਕ ਵੀ ਨਹੀਂ ਪੀਣਾ ਹੈਗਾ, ਕੁਛ ਨਹੀਂ ਖਾਣਾ।
ਸਬਜ਼ੀ ਨਾਲ ਹੋ ਜਾਂਦਾ ਰੋਟੀ ਖਾ ਕੇ।
ਨਹੀਂ, ਕੋਲਡ ਡਰਿੰਕ ਨਾਲ ਠੀਕ ਜੇ ਹੋ ਜਾਊ, ਆਪਾਂ ਮੰਗਾ ਲੈਂਦੇ ਆ।
ਨਾ।
ਨਾ ਜ਼ਿਆਦੇ।
ਜ਼ਿਆਦਾ ਸੀ ਅੱਗੇ, ਅੱਗੇ ਤੋਂ ਵੱਧ ਸੀਗਾ।
ਉਹਦਾ ਲੰਗਰ ਹਾਲ ਇੱਧਰ ਵੀ ਬਣ ਕੇ ਉਹ ਵੀ ਉਹ ਕਰਨਗੇ।
ਇਹਨੂੰ ਪਤਾ ਲੱਗ ਗਿਆ ਮੇਰੀ ਵੀਡੀਓ ਬਣਨ ਲੱਗ ਗਈ।
ਪੂਰੀ ਚੁਸਤ ਹੈ।
ਹਾਂ ਹਾਂ, ਜਸਨੀਤ ਕਹੇ ਮੈਨੂੰ ਆ ਚੀਜ਼ ਲੈ ਦੋ, ਆ ਲੈ ਦੋ। ਹੁਣ ਇਹਨੂੰ ਸ਼ਾਮ ਜੇ ਨੂੰ ਫੇਰ ਗੇੜਾ ਮਰਵਾ ਲਿਆ ਝੂਲੇ ਝਾਲੇ ਤੇ।
ਚਾਹ ਤਾਂ ਪਿਲਾ ਦੇ ਸਾਨੂੰ।
ਇੱਧਰ ਹੈ। ਸੁਰਖੀ ਲਾ ਲਈ।
ਸੁਰਖੀ।
ਚਾਹ ਤਾਂ ਬਣਾ ਕੇ ਦੇ ਦੇ ਸਾਨੂੰ, ਚਾਹ ਤਾਂ ਬਣਾ ਕੇ ਦੇ ਦੇ। ਹੈ, ਕਿਵੇਂ ਬੈਠੀ ਹੈ ਦੇਖਿਓ।
ਖੇਡਾਂ 'ਚ ਹੁਣ ਤਾਂ ਚਾਅ ਚੜਿਆ ਪਿਆ
ਹਾਂ ਹਾਂ, ਮੈਂ ਆ ਵੀ ਲੈਣਾ ਮੈਂ ਆ।
ਹੁਣ ਤੋੜੀ ਨਾ ਦੇਵੇ।
ਉਹ ਚਾਹੀਦੀ ਆ।
ਜਸਨੀਤ।
ਘੱਟ ਕਰਦੇ ਥੋੜਾ ਜਿਹਾ।
ਕੋਈ ਨਹੀਂ, ਇਹਦੇ ਚੋਂ ਕੀ ਘੱਟ ਹੋਊ?
ਪੀ ਲਓ ਭੂਆ ਜੀ, ਇਹ ਕਿੱਦਾਂ ਕਰਾਂ? ਪੀ ਲਓ, ਪੀ ਲਓ।
ਜ਼ਿਆਦਾ ਢਿੱਡ ਭਰਿਆ ਪਿਆ ਪਹਿਲੇ।
ਇਹ ਤਾਂ ਹੋਰ ਪਾਵਾਂਗੇ, ਹਲੇ ਤਾਂ ਹੋਰ ਪਾਵਾਂਗੇ।
ਕੁਛ ਨਹੀਂ ਹੁੰਦਾ।
ਆ ਉਹਨੇ ਚੌ ਨਾ ਨਾ ਮਰ ਜੂਗੀ ਪੀ ਕੇ ਨਾ ਉਹਨੂੰ ਦੇ ਦੇ। ਡੂਬੜੀ ਤੈਂ ਵੀ ਨਹੀਂ।
ਇਹ ਤਾਂ ਸਾਰੇ ਕੱਪੜੇ ਖਰਾਬ ਕਰੂਗੀ।
ਨਾ ਮੈਂ ਨਹੀਂ, ਇਹਨੂੰ ਆਪ ਪਿਲਾ ਦੇ ਤੂੰ ਰਵਨੀਤ ਫਿਰ ਜਾਂ ਤਾਂ।
ਵਧੀਆ।
ਇਹਦੇ ਨਾਲ ਹੁਣ ਠੀਕ ਜਾ ਹੋ ਜਾਊਗਾ।
ਮੈਂ ਤਾਂ ਢਿੱਡ ਜਿਹਾ ਭਰਿਆ ਪਿਆ, ਪੇਟ ਜਾਏ ਭਾਰਾ ਭਾਰਾ ਜਿਹਾ ਹੋ ਗਿਆ।
ਹੂੰ ਹੂੰ ਚਲੋ ਜੀ।
ਚੱਟੂ ਹੀ ਨਹੀਂ ਪਤਾ ਵੀ ਇਹ ਤਾਂ ਉਹਦੀ ਬੇਈਮਾਨੀ ਕਰੂਗੀ।
ਚੰਗਾ ਰਮਨੀਤ ਆ,
ਚੰਗਾ ਸੁਣੀ, ਮੈਂ ਤਾਂ ਉਧਰ ਬੈ।
ਰਮਨੀਤ ਆ।
ਮੈਂ ਵਾਸ਼ਰੂਮ ਚ ਵਗ ਗਈ ਭੂਆ ਜੀ।
ਆ ਗਈ।
ਬਾਬਾ ਪੋਹੀ ਵਾਲੇ ਵਧੀਆ ਲਿਫਾਫੇ ਦੇ ਦਿੰਦੇ ਨੇ ਕੁੜੀਆਂ ਨੂੰ ਹਨਾ।
ਹਾਂ, ਤੂੰ ਵੀ ਲੈ ਲੈਂਦੀ ਉਹ ਤਾਂ ਕੀ ਹੈ।
ਨਾ ਚਲੋ ਆਪਾਂ ਤਾਂ ਕੁੜੀਆਂ ਕੁੜੀਆਂ
ਨਾ ਪਿੰਡ ਵਾਲੇ ਨੂੰ
ਚੰਗਾ ਰਮਨੀਤ।
ਨੂੰ ਦਿੰਦੇ ਹੁੰਦੇ ਨੇ ਭਾਜੀ,
ਬਾਕੀ ਅਸੀਂ
ਹਾਂ, ਵਧੀਆ।
ਕੁੜੀਆਂ ਕੁੜੀਆਂ ਨੂੰ ਦਿੰਦੇ ਹੁੰਦੇ ਨੇ। ਬਸ ਇਹਦੇ ਦੋ ਪੇਪਰ ਰਹਿ ਗਏ ਹੁਣ,
ਲੱਡੂ ਲਾ ਲਿਆ ਕਰਨਾ।
ਚੱਲ ਵਧੀਆ ਵਧੀਆ, ਵਿਚਾਰੀ ਨੂੰ ਵਧੀਆ ਆ ਜਾਣ, ਵਧੀਆ ਆਉਣਗੇ, ਪੜ੍ਹਦੀ ਬਹੁਤ ਆ ਨਾ ਇਹ ਤਾਂ ਰਮਨੀਤ ਤਾਂ।
ਪੇਪਰਾਂ ਦੀ ਦੱਬੀ ਪਈ ਸੀ। ਹਾਂ ਹਾਂ ਹਾਂ, ਪੇਪਰਾਂ ਦੀ ਦੱਬੀ ਪਈ ਸੀਗੀ।
ਆਹ ਦੇਖ ਲੈ, ਉਹ ਆਪਦੇ ਮੈਲੀ ਹੋਈ ਪਈ ਆ, ਉਹ ਤਾਂ ਸਮਾਨ ਦਾ।
ਹਾਂ, ਉਹਨੂੰ ਭਾਂਡਿਆਂ ਦਾ। ਜਸਨੀਤ ਚਾਹ ਨਹੀਂ ਪਿਲਾਈ ਤੈਂ? ਚਾਹ ਨਹੀਂ ਪਿਲਾਈ
ਚਾਹ ਪਿਆ ਦੇ ਭੂਆ ਨੂੰ।
ਚਾਹ ਤਾਂ ਪਿਲਾ ਦੇ।
ਭੂਆ ਨੂੰ? ਚਾਹ ਨਹੀਂ ਪਿਲਾਈ ਤੈਂ?
ਉਹ ਆਪ ਹੀ ਖੁਸ਼ ਹੈਗੀ
ਹਾਂ, ਉਹਨੂੰ ਸਮਾਨ ਐ ਵੀ ਨਵਾਂ ਨਵਾਂ ਸਮਾਨ ਮਿਲ ਗਿਆ।
ਵੀ ਨਵਾਂ ਨਵਾਂ ਮਿਲ ਗਿਆ। ਚੰਗਾ ਰਮਨੀਤ, ਠੀਕ ਆ ਜਾਓ ਕਿਤੇ।
ਹਾਂ
ਚੰਗਾ ਸਰਬਜੀਤ, ਆ ਜੀ ਰਮਨੀਤ ਤੂੰ ਵੀ ਹੁਣ।
ਹਾਂ ਭੂਆ ਜੀ, ਪਲਾਂਟ ਬਸ ਇਹਦੇ ਪੇਪਰ ਹੋ ਗਏ।
ਹੁਣ ਮੈਂ ਜਾਊਂਗੀ ਡੰਗਰ ਪਸ਼ੂ।
ਉਹ ਚਾਹ ਲੈ ਕੇ ਆਈ ਆ।
ਆ ਚਾਹ ਲੈ ਕੇ ਆਈ ਸੀ ਜਸਨੀਤ।
ਆ ਇੰਨਾ ਕਿ ਵਧੀਆ ਧਨੀਆ ਨਾ,
ਬਾਰੇ ਵੀ ਹੈ,
ਧਨੀਆ ਇੰਨਾ ਕਿ ਵਧੀਆ
ਲੈ ਜਾ।
ਫੜ ਤਾਂ ਹੈਗਾ
ਹਾਂ, ਧਨੀਆ ਤਾਂ ਵਧੀਆ।
ਨਾ ਲੈ ਜਾ, ਵਧੀਆ ਧਨੀਆ।
ਪਿਆ ਘਰੇ ਤੋੜਿਆ ਜੋਤੀ ਕਹਿੰਦੇ ਹੁੰਦਾ ਸੀਗਾ।
ਧਨੀਆ ਤਾਂ ਸਾਡੇ ਬਾਹਰੇ ਵੀ ਖੜਾ ਹੈ।
ਉਹਨਾਂ ਦੇ ਦੇ। ਹਾਂ, ਠੀਕ ਹੈ, ਚੰਗਾ ਫਿਰ ਮੈਂ ਆ ਜਾਓ ਕਿਤੇ ਮਾਰ ਦਿਓ ਗੇੜਾ।
ਹਾਂ ਹਾਂ ਹਾਂ
ਵਧੀਆ ਨੇ ਦਿਨ ਜਿਹਾ।
ਹਾਂ, ਹੁਣ ਤਾਂ
ਹਾਂ, ਹੁਣ ਡੰਗਰ ਪਸ਼ੂ ਸਾਂਭਣਾ ਜਾ ਕੇ ਫਿਰ ਐਂ ਹੋ ਜਾ, ਡੰਗਰ ਪਸ਼ੂ ਬੰਦਾ ਵੀ ਸੁੰਨਿਆਂ ਦਾ ਵੀ 3 ਵੱਜ ਜਾਣਗੇ ਜਾਂਦੀਆਂ।
ਸਹੀ ਗੱਲ ਆ। ਹਾਂ, 1 ਵੱਜ ਗਏ ਫਿਰ ਅਸੀਂ ਵੀ ਜਾਣਾ।
ਚੰਗਾ ਸੁਣ, ਗਈ ਨਹੀਂ ਉਧਰ ਹਜੇ।
ਚੰਗਾ ਭੂਆ।
ਹਾਂ, ਚਲ ਠੀਕ ਆ ਭੂਆ ਜੀ।
ਬਸ ਆਪਾਂ ਮੈਂ ਤੇਰੀ ਮੰਮੀ ਨਹੀਂ ਮਿਲੀ, ਬਸ ਉਹਨੂੰ ਮਿਲ ਕੇ ਜਾਊਂਗੀ, ਉਹ ਮਿਲੀ ਨਹੀਂ।
ਚੱਲ।
ਚਲੋ ਜੀ, ਭੂਆ ਜੀ ਚਲੇ ਗਏ ਤੇ ਆਪਾਂ ਸਮਾਨ ਲਿਆਂਦਾ ਸੀ ਜਿਹੜਾ ਤੁਹਾਨੂੰ ਦਿਖਾਤਾ ਕੁਛ। ਜਸਨੀਤਾ ਜਦੀ ਖੇਡਣ ਲੱਗੀ ਪਈ ਆ। ਹੁਣ ਮੈਂ ਵੀ ਕਰਾਂ ਕੱਪੜੇ ਕੁੱਪੜੇ ਚੇਂਜ ਤੇ ਫਿਰ ਦੇਖਦੇ ਆ ਅੱਗੇ ਵਾਲਾ ਕੰਮ। 12:45 ਹੋ ਗਿਆ, ਕੀ ਕਰਦੇ ਆ ਕੰਮ ਧੰਦਾ। ਖਾ ਪੀ ਕੇ ਜਿਵੇਂ ਹੋ ਜਾਂਦਾ। ਖੀਰ ਬਣੀ ਹੋਈ ਸੀ, ਸਬਜ਼ੀ ਪਤਾ ਨਹੀਂ ਮਸਾਲੇ ਜਿਹੀ ਵਾਲੀ ਹੁੰਦੀ ਆ। ਤੇ ਚਲੋ ਜੀ, ਕਰਨਾ ਕੱਪੜੇ ਕੁੱਪੜੇ ਚੇਂਜ। ਲਓ ਜਸਨੀਤ ਦੇ ਕੰਮ ਦੇਖ ਲਓ ਸਾਰੇ, ਆਹ ਮੋਤੀ ਜਿਹੇ ਸਟੋਨ ਜਿਹੇ ਲੱਗੇ ਹੋਏ ਸੀ ਆ ਉਰੇ ਸਾਰੇ, ਇਹਨੇ ਸਾਰੇ ਪੱਟ ਤੇ ਆ ਸ਼ਰਾਰਤੀ ਬੱਚੇ ਨੇ ਸਾਰੇ ਨਹੀਂ ਪੱਟਦੇ। ਜਸਨੀਤ ਆ ਕੀ ਕਰਿਆ? ਹੁਣ ਝਾਕਦਾ ਨਹੀਂ ਹੈਗਾ। ਸਾਰੇ ਲਾ ਦੇ ਲੈ ਫਰਾਕ ਦੇ ਪਿੱਛੇ ਪਿੱਛੇ ਰਹਿ ਗਏ, ਸਾਈਡਾਂ ਤੇ ਰਹਿ ਗਏ।
ਆ ਦੇਖਿਓ, ਆ ਖੜਿਆ ਤੇ ਲੈ।
ਲੈ ਇੰਨੇ ਲਾ ਲਾ ਕੇ ਨੇ ਆਹ ਕੰਮ ਕਰਿਆ। ਆਹ ਭਾਂਡੇ ਲਿਆਂਦੇ ਨੇ ਇਹਨੇ, ਆਹ ਇੱਕ ਜੱਗ ਲਿਆਂਦਾ, ਰਵਨੀਤ ਨੂੰ ਸੋਹਣਾ ਲੱਗਿਆ ਕੁਛ, ਰਵਨੀਤ ਲੈ ਕੇ ਆਈ ਆ ਨਿੱਕਾ ਮੋਟਾ ਸਮਾਨ ਤੇ ਜਿੰਨਾ ਕੁ ਆਇਆ ਹਨਾ ਕੁਛ। ਆ ਜਸਨੀਤ ਆ ਪੱਖਾ ਲੈ ਕੇ ਆਈ ਆ। ਜਸਨੀਤ ਕੀ ਹੈ? ਹੈਲੋ ਕਰ ਸਾਰਿਆਂ ਨੂੰ। ਜਸਨੀਤ ਇੱਧਰ ਇੱਧਰ
ਹੈਲੋ।
ਇੱਧਰ ਕਰ ਹੈਲੋ।
ਚਾਹ ਤਾਂ ਦੇ ਦੇ। ਚਾय ਚਾय ਨਹੀਂ।
ਲਓ ਜੀ, ਇੱਕ ਹੋਰ ਖੁਸ਼ਖਬਰੀ ਸੀ, ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰ ਹੀ ਲਵਾਂ ਹਨਾ, ਤੇ ਰਿਹਾ ਨਹੀਂ ਜਾਂਦਾ ਹੁੰਦਾ ਜੀ। ਹੁਣ ਤੁਸੀਂ ਮੇਰੀ ਫੈਮਿਲੀ ਹੋ ਹਨਾ, ਮੈਂ ਹਰ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰ ਲੈਂਦੀ ਆ ਤੇ ਕਰਨੀ ਵੀ ਚਾਹੀਦੀ ਆ ਹਨਾ। ਤੁਸੀਂ ਵੀ ਮੈਨੂੰ ਦੇਖਦੇ ਹੋ ਤੇ ਮੈਨੂੰ ਇਹ ਹੁੰਦਾ ਹਨਾ ਵੀ ਮੈਂ ਹਰ ਇੱਕ ਗੱਲ ਘਰ ਦੇ ਵਿੱਚ ਜੋ ਵੀ ਹੁੰਦਾ ਹਨਾ ਮੈਂ ਦੱਸਦਾ। ਤੇ ਇਹ ਹੈਗੀ ਹੈ ਜੀ ਰਵਨੀਤ, ਰਵਨੀਤ ਦੀ ਗੱਲ ਨਹੀਂ ਹੈਗੀ। ਰਵਨੀਤ ਨੂੰ ਮਤਲਬ ਆ SFO ਦਾ ਜਿਹੜਾ ਹੁੰਦਾ ਹਨਾ ਐਗਜ਼ਾਮ, ਤੇ ਉਹਦੇ ਵਿੱਚ ਹਾਂਜੀ ਗੋਲਡ ਮੈਡਲ ਮਤਲਬ ਉਹ ਹੋਇਆ, ਇਹਨੂੰ ਮਿਲੂਗਾ ਹੁਣ। ਇਹ ਰਵਨੀਤ ਤਾਂ ਕਹਿੰਦੀ ਸੀ, ਕਹਿੰਦੀ ਮੰਮਾ ਜਿਸ ਦਿਨ ਮਿਲਿਆ ਹਨਾ ਤੁਸੀਂ ਉਸ ਦਿਨ ਹੀ ਵੀ ਸਾਰਿਆਂ ਨਾਲ ਸ਼ੇਅਰ ਕਰ ਲਿਓ। ਤੇ ਮੈਂ ਕਿਹਾ ਨਹੀਂ ਚਲੋ ਮੈਂ ਹਨਾ ਆਪਣੇ ਜਿਹੜੇ ਵੀਵਰਸ ਨੇ ਉਹਨਾਂ ਨੂੰ ਤਾਂ ਦੱਸ ਹੀ ਦੇਵਾਂ ਇਹ ਖੁਸ਼ਖਬਰੀ। ਤੇ ਇਹਦਾ ਇਹਨੇ ਦਿੱਤਾ ਸੀਗਾ ਜੀ IEO ਦਾ ਐਗਜ਼ਾਮ ਸੀਗਾ ਤੇ ਗੋਲਡ ਮੈਡਲ ਮਿਲਿਆ ਇਹ ਸੀਗਾ। ਤੇ ਮਿਲਣਗੇ ਹਨਾ ਉਸ ਦਿਨ ਵੀ ਕਹਿੰਦੀ ਸੀ, ਕਹਿੰਦੀ ਚਲੋ ਮੰਮਾ ਫੇਰ ਹੀ ਦੱਸ ਦਿਓ ਵੀ ਹਜੇ ਕੀ ਆ। ਮੈਂ ਕਿਹਾ ਨਹੀਂ ਨਹੀਂ, ਮੈਂ ਕਿਹਾ ਵੀ ਮੈਂ ਦੱਸਦਾ। ਤੇ ਹੱਸਣ ਲੱਗ ਗਈ ਸਵੇਰੇ, ਕਹਿੰਦੀ ਮੈਨੂੰ ਤਾਂ ਆਪਣੀ ਜ਼ਿਆਦਾ ਤਾਰੀਫ ਜੀ ਕਰਾਉਣੀ ਚੰਗੀ ਨਹੀਂ ਲੱਗਦੀ। ਮੈਂ ਕਿਹਾ ਪੁੱਤ ਇਹਦੇ ਵਿੱਚ ਤਾਰੀਫ ਤਾਂ ਕੀ ਆ ਹਨਾ, ਤੇ ਚਲੋ ਜਦੋਂ ਹਨਾ ਕੋਈ ਆਪਾਂ ਨੂੰ ਹੁੰਦਾ ਹੀ ਆ ਹਨਾ, ਖੁਸ਼ੀ ਤਾਂ ਹੁੰਦੀ ਹੋਈ ਆ ਕਿਸੇ ਵੀ ਚੀਜ਼ ਦੀ। ਵੈਸੇ ਇਹਨਾਂ ਦੀ ਇੰਗਲਿਸ਼ ਤਾਂ ਪਹਿਲਾਂ ਤੋਂ ਹੀ ਵਧੀਆ, ਤੇ ਕਰੇ ਚਾਹੇ ਨਾ ਕਰੇ। ਅਸੀਂ ਹੱਸਦੀ ਸੀ, ਕਹਿੰਦੀ ਮੰਮਾ ਮੈਂ ਤਾਂ, ਕਿਉਂਕਿ ਹੁਣ ਸਟੱਡੀ ਦਾ ਉੱਦਾਂ ਹੀ ਬਰਡਨ ਬਹੁਤ ਰਹਿੰਦਾ ਹਨਾ, ਜਿਵੇਂ ਇਹ ਐਗਜ਼ਾਮ ਨੇ, ਇਹ ਛੋਟੀ ਹੁੰਦੀ ਤੋਂ ਹੀ ਹੁਣ ਜਦ ਤੋਂ ਹੁੰਦੇ ਨੇ ਜਦ ਤੋਂ ਹੀ ਹਨਾ ਮੈਂ ਇਹ ਕਹਿੰਦੀ ਇਹਦਾ ਉਹ ਕਰਵਾਉਂਦੀ ਹੁੰਦੀ ਸੀਗੀ ਹਨਾ ਵੀ ਪੁੱਤ ਐਗਜ਼ਾਮ ਦੇਣੇ ਨੇ ਹਨਾ। ਤੇ ਹੁਣ ਚਲੋ ਵੱਡੀਆਂ ਕਲਾਸਾਂ 'ਚ ਜਾ ਕੇ ਤਾਂ ਬੱਚਿਆਂ ਨੂੰ ਆਪਣੇ ਆਪ ਹੀ ਬਹੁਤ ਨੌਲੇਜ ਹੋ ਜਾਂਦੀ ਆ।
ਤੇ ਇਹ ਤਾਂ IEO ਦਾ ਤਾਂ ਇਹ ਆਏ ਸਾਲ ਇਹਨੇ ਐਗਜ਼ਾਮ ਦੇਣਾ ਹੀ ਦੇਣਾ ਹੁੰਦਾ ਹਨਾ, ਤੇ ਵਧੀਆ ਹੀ ਹੁੰਦਾ ਇਹਦਾ। ਇਹ ਸੀਗਾ, ਇਹ ਗੱਲ ਸੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀ।
ਤਾਂ ਹੋਰ ਕੀ ਹੈ, ਤਾਂ
ਤੇ ਠੀਕ ਆ ਜੀ, ਬਾਕੀ ਫੇਰ ਮਿਲਦੇ ਆ ਹਨਾ ਅੱਗੇ, ਦੱਸਦੇ ਆ ਦਿਨੇ ਹੋਰ ਕੀ ਕੰਮ ਧੰਦੇ ਹੁੰਦੇ ਨੇ।
ਜਵਾਕਾਂ ਦਾ ਹੀ ਹੁੰਦਾ ਹਰੇਕ ਬੰਦੇ ਨੂੰ।
ਉਹ ਖੜੇ ਨੇ ਰਵਨੀਤ ਤੇ ਰਵਨੀਤ ਦੇ ਪਾਪਾ ਦਾ, ਤੇ ਆ ਜਸਨੀਤ ਇੱਧਰ ਖੇਡਣ ਲੱਗਿਆ ਪਿਆ।
ਲੈ,
ਚਾਹ ਬਣਾ ਦੀ ਆ, ਦੇਖਾਂ
ਮੈਂ ਤਾਂ ਵੀ ਮਿਰਚੀ ਪਾਈ ਵੀ ਆ ਨਹੀਂ ਸੋਹਣੀ।
ਲਿਆ ਚਾਹ, ਦੇਖਾਂ ਕਿਹੋ ਜਿਹੀ ਬਣਾਈ ਆ। ਇਹਨੂੰ ਤਾਂ ਭਾਂਡੇ ਦਾ ਹੀ ਉਹ ਹੋਇਆ ਪਿਆ ਵੀ ਮੈਂ ਮੰਮਾ ਚਾਹ ਬਣਾ ਕੇ ਲਈ ਆ। ਸਾਰੀ ਫਰਾਕ ਦੇ ਮੋਤੀ ਤੋੜ ਤੋੜ ਇਹ ਚ ਪਾਈ ਫਿਰਦੀ ਆ। ਲੈ ਮੰਮਾ ਚਾਹ ਬਣਾ ਲੈ ਲੈ, ਦੇਖਾਂ ਚਾਹ ਪੀ ਕੇ ਤੇਰੀ। ਆਪ ਹੀ ਚਾਹ ਪੀ ਲਈ, ਨਾਲ ਤਾਂ ਮੰਮਾ ਨੂੰ ਕਹਿੰਦਾ ਸੀਗਾ ਵੀ ਮੰਮਾ ਨੂੰ ਬਣਾ ਕੇ ਦਿੱਤੀ ਆ, ਨਾਲੇ ਆਪ ਹੀ ਪੀ ਲਈ।
ਬਸ ਮੈਂ ਖੁਸ਼ ਹਾਂ।
ਸੱਚੀ ਮੇਰੇ ਮੂੰਹ ਚ ਪਾਤੇ ਮੋਤੀ ਸਾਰੇ। ਤੇ ਚਲੋ ਜੀ ਠੀਕ ਆ।
ਮੈਂ ਸੋਚਦਾ ਵੀ
ਬੋਲੋ।
ਰੈਸਟ ਕਰਾਂ ਹੁਣ 2 ਘੰਟੇ।
ਠੀਕ ਆ, ਮੈਂ ਵੀ ਚੇਂਜ ਚੂੰਜ ਕਰਦੀ ਆ। ਚਲੋ।